ਕਿੰਨੇ
ਹੈ, ਸਾਡਾ ਪਰਿਵਾਰ ਹੈ ਆਪਣਾ ਮਜ਼ਦੂਰ ਕਿਸਾਨ। ਮੈਂ ਇੱਕ ਕਿਸਾਨ ਨੁਮਾਇੰਦਾ ਹੋਣ ਦੇ ਨਾਂ ਤੇ ਮੈਂ ਸਮਝਦਾ ਵੀ ਮਜ਼ਦੂਰਾਂ ਤੋਂ ਬਿਨਾਂ ਕਿਸਾਨਾਂ ਦੀ ਕੋਈ ਗਤੀ ਨਹੀਂ ਹੈਗੀ। ਤੋ ਅਸੀਂ ਸਮਝਦੇ ਹਾਂ ਕਿ ਗੋਰੇ ਦਾ ਮਸਲਾ ਬਹੁਤ ਗੰਭੀਰ ਮਸਲਾ, ਉਹਦੀ ਇੱਜ਼ਤ ਮਾਨ ਸਨਮਾਨ ਦਾ ਮਸਲਾ ਹੈ ਔਰ ਸਰਕਾਰੀ ਜ਼ਬਰ ਦਾ ਤੇ ਧੱਕੇਸ਼ਾਹੀ ਦਾ ਮਸਲਾ ਹੈ। ਇਸ ਕਰਕੇ ਅਸੀਂ ਆਏ ਹਾਂ। ਜਿਨ੍ਹਾਂ ਨੂੰ ਲੋੜ ਲੱਗਦੀ ਉਹ ਆਏ ਨੇ, ਜਿਨ੍ਹਾਂ ਨੂੰ ਨਹੀਂ ਲੱਗਦੀ ਉਹ ਨਹੀਂ ਆਏ, ਪਰ ਆਉਣਾ ਚਾਹੀਦਾ ਸਭ ਨੂੰ ਇਸ ਮਸਲੇ।
ਜੀ, ਗੋਰਾ ਮੱਤਾ ਆਵਾਜ਼ ਚੁੱਕਦਾ ਹੈ, ਉਹਦੇ ਤੇ ਜਾਣੀ ਕਿ ਕੁੱਟਮਾਰ ਵੀ ਹੋਈ ਆ, ਪਰਚਾ ਵੀ ਹੋ ਗਿਆ। ਜੇ ਤੁਸੀਂ ਇੱਕ ਹੁਣ ਆਮ ਆਦਮੀ ਪਾਰਟੀ ਦੇ MLA Balkar Sidhu ਦੀ ਆਡੀਓ ਸੁਣੋ, ਕਿੰਨੇ ਜਾਤੀ ਸ਼ਬਦ ਬੋਲ ਰਿਹਾ ਉਹ ਲੇਡੀਜ਼ ਬਾਰੇ, ਕੀ ਉਹ ਤੇ ਇੱਕ ਪਰਚਾ ਹੋਣਾ ਚਾਹੀਦਾ ਹੁਣ?
ਦੇਖੋ ਜੀ, ਇੱਥੋਂ ਇਹਨਾਂ ਦੀ ਮਾਨਸਿਕਤਾ ਝਲਕਦੀ ਆ। ਮੈਂ ਸੁਣੀ ਉਹ ਆਡੀਓ, ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਇੰਨੇ ਅਪਮਾਨਜਨਕ ਸ਼ਬਦ, ਉਹ ਵੀ ਆਪਣੇ ਜਿਹੜੇ ਉਹਨਾਂ ਦੇ ਵਰਕਰ ਨੇ ਉਹਨਾਂ ਦੀਆਂ ਪਤਨੀਆਂ ਬਾਰੇ ਬੋਲਣਾ, ਇਹ ਬਹੁਤ ਮਾੜੀ, ਅਸੀਂ ਇਹਦੀ ਨਿਖੇਧੀ ਕਰਦੇ ਹਾਂ। ਔਰ ਜਿਹੜਾ ਆਪਣਾ ਔਰਤਾਂ ਦਾ ਬਣਿਆ ਹੋਇਆ ਕਮਿਸ਼ਨ, ਉਹਨੂੰ ਇਹਦਾ ਸਖਤ ਨੋਟਿਸ ਲੈਣਾ ਚਾਹੀਦਾ। ਇਹਦੀ ਜਿਹੜਾ ਐਮਐਲਏ ਸ਼ਿਪ ਜਿਹੜੀ ਉਹ ਰੱਦ ਹੋਣੀ ਚਾਹੀਦੀ ਆ, ਸਸਪੈਂਡ ਹੋਣਾ ਚਾਹੀਦਾ ਔਰ ਬਣਦਾ ਪਰਚਾ ਦਰਜ ਕਰਕੇ ਕਿਵੇਂ ਤੁਸੀਂ ਆਪਣੇ ਵਰਕਰਾਂ ਦੀਆਂ ਔਰਤਾਂ ਦੀ ਇੱਜ਼ਤਾਂ ਉਛਾਲਦੇ ਹੋ, ਇਹ ਬੜੀ ਸ਼ਰਮਨਾਕ ਗੱਲ ਹੈ।
ਨਹੀਂ, ਤੁਸੀਂ ਕਿਸਾਨ ਜਥੇਬੰਦੀਆਂ ਇਹ ਮੁੱਦਾ ਚੁੱਕੋਗੇ ਕਿ ਬਲਕਾਰ ਸਿੱਧੂ ਤੇ ਪਰਚਾ ਕਰੋ ਜਾਂ ਇਹਨੂੰ ਬਰਖਾਸਤ ਕਰੋ?
ਅਸੀਂ ਇਹ ਜਦੋਂ ਸਾਡਾ ਮਿੱਤਰ ਮਨਿੰਦਰ ਸਿੱਧੂ, ਜਿਹਨੂੰ ਤੁਸੀਂ ਸਾਰੇ ਜਾਣਦੇ ਹੋ, ਤੁਹਾਡੇ ਸਾਰਿਆਂ ਵਾਂਗੂ ਨਿਰਪੱਖ ਪੱਤਰਕਾਰੀ ਕਰਦਾ ਮੁੰਡਾ, ਉਹਦੇ ਚੈਨਲ ਤੋਂ ਜਦੋਂ ਇਹ ਆਡੀਓ ਆਈ ਹੈ ਤਾਂ ਸਮਾਜ 'ਚ ਜੋ ਗਲਤ ਹੁੰਦਾ, ਪੱਤਰਕਾਰ ਦਾ ਫਰਜ਼ ਹੁੰਦਾ ਉਹਦੇ ਤੇ ਬੋਲਣਾ, ਸਮਾਜ ਨੂੰ ਦਿਖਾਉਣਾ, ਸਮਾਜ ਦਾ ਸ਼ੀਸ਼ਾ ਹੁੰਦਾ ਪੱਤਰਕਾਰ। ਤੇ ਉਹਦੇ ਤੇ ਹੁਣ ਪਰਚਾ ਹੋਇਆ। ਅੱਜ ਵੀ ਜਿਹੜੀ ਬਠਿੰਡੇ ਮੀਟਿੰਗ ਸੱਦੀ ਗਈ ਜਥੇਬੰਦੀਆਂ ਦੀ, ਅਸੀਂ ਮੰਗ ਕਰਾਂਗੇ ਕਿ ਨਾ ਸਿਰਫ ਮਨਿੰਦਰ ਤੋਂ ਪਰਚਾ ਹੀ ਰੱਦ ਕਰਾਉਣਾ, ਅਸੀਂ ਇਹਦਾ MLA ਉੱਤੇ ਪਰਚਾ ਦਰਜ ਕਰਾਉਣਾ। ਇਹ ਧੱਕੇਸ਼ਾਹੀ, ਜੇ ਪ੍ਰੈਸ ਦੇ ਉੱਤੇ ਧੱਕੇਸ਼ਾਹੀ ਹੋ ਗਈ, ਪ੍ਰੈਸ ਦਾ ਹੀ ਮੂੰਹ ਬੰਦ ਹੋ ਗਿਆ, ਫਿਰ ਸਾਡੀ ਆਵਾਜ਼ ਕੌਣ ਚੁੱਕੂਗਾ? ਲੋਕਾਂ ਦੀ ਆਵਾਜ਼ ਕੌਣ ਚੁੱਕੂਗਾ? ਸੋ ਇਹ ਜਿਹੜੇ ਨਵੇਂ ਜਿਹੜੇ MLA ਬਣੇ ਨੇ, ਚਾਹੇ ਬਲਕਾਰ ਸਿੱਧੂ ਵਰਗੇ, ਜਿਨ੍ਹਾਂ ਦਾ ਜਿਹੜੇ ਮੈਂ ਤਾਂ ਨਚਾਰ ਕਹੂੰਗਾ, ਸਮਾਜ ਨੂੰ ਵਿਗਾੜਨ 'ਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ। ਤੇ ਅੱਜ ਇਹ ਨਚਾਰ ਜਦੋਂ ਇੱਕ ਹਵਾ ਚੱਲੀ, ਜਦੋਂ ਅਕਾਲੀਆਂ, ਕਾਂਗਰਸੀਆਂ, ਦੂਜਿਆਂ ਦੇ BJP ਦੇ ਖਿਲਾਫ, ਔਰ ਉਹਦਾ ਫਾਇਦਾ ਚੁੱਕ ਕੇ MLA ਬਣ ਗਏ ਤੇ ਇਹਨਾਂ ਨੂੰ ਲੱਗਦਾ ਅਸੀਂ ਰੱਬ ਬਣ ਗਏ ਆ ਤੇ ਜੋ ਮਰਜ਼ੀ ਅਸੀਂ ਕਰਾਂਗੇ। ਰੱਬ ਵੀ ਕਿਸੇ ਨਾਲ ਧੱਕੇਸ਼ਾਹੀ ਨਹੀਂ ਕਰਦਾ। ਆਪਾਂ ਰੋਜ਼ ਸਵੇਰੇ ਗੁਰਬਾਣੀ ਪੜ੍ਹਦੇ ਹਾਂ, ਸਾਹਿਬ ਮੇਰਾ ਸਦਾ ਮਿਹਰਬਾਨ। ਤੇ ਇਹ ਲੋਕ ਰੱਬ ਤੋਂ ਵੀ ਉੱਤੋਂ ਦੀ ਬਣ ਗਏ ਆ। ਲੋਕਾਂ ਨਾਲ ਧੱਕੇਸ਼ਾਹੀਆਂ, ਲੋਕਾਂ ਦੀ ਬੇਇੱਜ਼ਤੀਆਂ ਵੀ ਕਰਨ ਔਰ ਜੇ ਉਹਦੇ ਖਿਲਾਫ ਕੋਈ ਪੱਤਰਕਾਰ ਆਵਾਜ਼ ਉਠਾਉਂਦਾ, ਉੱਤੇ ਪਰਚੇ ਕਰਾਉਣ। ਅਸੀਂ ਇਹਦੇ ਸਖਤ ਵਿਰੋਧ 'ਚ ਆ ਤੇ ਅਸੀਂ ਮਨਿੰਦਰ ਦਾ ਵੀ ਡਟ ਕੇ ਸਾਥ ਦਿਆਂਗੇ। ਤੁਹਾਡਾ ਸਾਰੇ ਵੀਰਾਂ ਦਾ, ਤੁਸੀਂ ਸਾਡੇ ਨਾਲ ਖੜਦੇ ਹੋ, ਅਸੀਂ ਸਾਰੇ ਜਿਹੜੇ ਨਿਰਪੱਖ ਪੱਤਰਕਾਰ ਨੇ ਉਹਨਾਂ ਦੇ ਨਾਲ ਆ। ਤੇ MLA ਦਾ ਅਸੀਂ ਪਰਚਾ ਵੀ ਰੱਦ ਕਰਾਉਣ ਲਈ ਕਹਾਂਗੇ ਔਰ ਸਾਰਿਆਂ ਨੂੰ ਕਹਾਂਗੇ ਇਹਦੀ ਜਿਹੜੀ MLA ਦੀ ਮੈਂਬਰਸ਼ਿਪ ਆ ਇਸ ਵਿਧਾਨ ਸਭਾ ਤੋਂ, ਇਹ ਕਾਬਲ ਹੈ ਨਹੀਂਗਾ। ਇਸ ਜਿਹੜਾ ਔਰਤ ਵਿਰੋਧੀ ਮਾਨਸਿਕਤਾ ਨਾਲ ਬੋਲ ਰਿਹਾ, ਇਹ ਕਾਬਲ ਹੀ ਹੈ ਨਹੀਂ ਵਿਧਾਨ ਸਭਾ ਦੇ ਵਿੱਚ ਬੈਠਣ ਦੇ।
ਇਹ ਗੋਰੇ ਮੱਤੇ ਵਾਲੇ ਪ੍ਰੋਗਰਾਮ ਦੇ ਵਿੱਚ ਅਗਲਾ ਕੀ ਐਕਸ਼ਨ ਹੋਣ ਵਾਲਾ, ਕੀ ਹੋਊਗਾ?
ਦੇਖੋ, ਸਾਡੀ ਇਹ ਐਕਸ਼ਨ ਕਮੇਟੀ ਬਣੀ ਹੋਈ ਆ। ਮੇਰੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਥੇਬੰਦੀ, ਸਾਡੀ ਜਥੇਬੰਦੀ ਵੀ ਸਾਡੇ ਵੱਲੋਂ ਇਕਬਾਲ ਹੋਣੀ ਇਹਦੇ ਵਿੱਚ ਨੇ, ਸਾਡੇ ਜ਼ਿਲ੍ਹਾ ਆਗੂ ਨੇ ਔਰ ਬਾਈ ਗੁਰਦੀਪ ਬਠਿੰਡਾ ਜੀ, ਸਾਰੇ ਜਿੰਨੇ ਆਗੂ ਨੇ, ਜੋ ਐਕਸ਼ਨ ਕਮੇਟੀ ਅਗਲਾ ਐਕਸ਼ਨ ਉਲੀਕੂਗੀ, ਉਹਦੇ ਚ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਅਸੀਂ ਡਟ ਕੇ ਸਾਥ ਦਿਆਂਗੇ।
MLA ਮੁਲਕ ਸਿੰਘ ਦਾ ਗੋਰੇ ਮੱਤੇ ਦੇ ਲਾਏ ਹੋਏ ਇਲਜ਼ਾਮ ਨੂੰ ਨਕਾਰ ਰਹੇ ਆ, ਕਹਿੰਦੇ ਇਹ ਤਾਂ ਹੈ ਹੀ ਨਹੀਂ ਕੋਈ, ਖਾਮਖਾ ਗੱਲ ਛੇੜ ਰਹੇ ਆ।
ਦੇਖੋ, ਦੋਸ਼ੀ ਕਦੇ ਮੰਨਿਆ? ਕਤਲ ਕਰਕੇ, ਗੈਂਗ ਰੇਪ ਕਰਕੇ ਵੀ ਕਦੇ ਦੋਸ਼ੀ ਮੰਨੇ ਵੀ ਕਰਨਾ? ਇਹ ਤਾਂ ਲੋਕਾਂ ਨੇ ਫੈਸਲਾ ਕਰਨਾ, ਅਮੋਲਕ ਸਿੰਘ ਦੇ ਕਹਿਣ ਨਾਲ ਥੋੜਾ ਹੋਊਗਾ। ਜੋ ਗੋਰੇ ਦੇ ਉੱਤੇ ਤਸ਼ੱਦਦ ਢਹਿਆ, ਗੋਰੇ ਨੇ ਸਹਿਆ ਔਰ ਲੋਕ ਜਾਣਦੇ ਨੇ, ਲੋਕਾਂ ਨੇ ਫੈਸਲਾ ਕਰਨਾ। ਇਹ ਥੋੜਾ ਵੀ ਤੁਸੀਂ ਆਪੇ ਜ਼ਬਰ ਕਰਕੇ ਆਪੇ ਜੱਜ ਬਣ ਜਾਓਗੇ, ਆਪੇ ਜੱਜ ਨਹੀਂ ਤੁਸੀਂ ਬਣ
ਆਪ ਸਰਕਾਰ ਕਹਿੰਦੀ ਸੀ ਕਿ ਅਸੀਂ ਪਹਿਲਾਂ ਵਾਲੀਆਂ ਸਰਕਾਰਾਂ ਵਾਂਗ ਨਹੀਂ ਚੱਲਣਾ, ਅਸੀਂ ਕਿਸੇ ਤੇ ਪਰਚੇ ਨਹੀਂ ਕਰਨੇ, ਅਸੀਂ ਨਿਰਪੱਖ ਹੋਣਾ, ਅਸੀਂ ਲੋਕਾਂ ਦੇ, ਆਮ ਲੋਕਾਂ ਦੇ। ਕੀ ਲੱਗਦਾ ਹੁਣ ਇਹਨਾਂ ਨੂੰ ਇਹ ਖਮਿਆਜਾ ਭੁਗਤਣਾ ਪੈਣਾ 27 ਚ?
ਦੇਖੋ, ਇਹ ਜਿਹੜੀ ਵਰਲਡ ਵਾਈਡ ਹੀ ਪੋਲਿਟਿਕਸ ਹੈ, ਜਿੱਦਾਂ ਮੋਦੀ ਹੋਰੀ ਕਹਿੰਦੇ ਆ ਸ਼ੁਕਲੇ ਆ ਸਾਡੇ, ਜਿੱਦਾਂ ਟਰੰਪ ਹੋਰੀ ਕਹਿੰਦੇ ਆ, ਜਿੱਦਾਂ ਦੂਜੇ ਕਹਿੰਦੇ, ਉਦਾਂ ਹੀ ਸਾਡੀ ਪੰਜਾਬ ਦੀ ਸਰਕਾਰ ਇਹ ਵੀ ਕਹਿੰਦੇ ਸੀ ਕਿ ਸ਼ੁਗਲੇ ਹੀ ਆ, ਪਹਿਲਾਂ ਜੋ ਕਿਹਾ ਹੁਣ ਉੱਤੇ ਗੱਲ ਵੀ ਕਰਨ ਲਈ ਤਿਆਰ ਨਹੀਂ। ਸੋ 27 ਦੇ ਵਿੱਚ ਖਮਿਆਜਾ ਤਾਂ ਭੁਗਤਣਾ ਹੀ ਪੈਣਾ। ਦਿੱਲੀ ਦੇ ਵਿੱਚ ਲੋਕਾਂ ਨੇ ਦਿਖਾਤਾ। ਤੇ ਜਿਹੜੇ ਕਹਿੰਦਾ ਸੀ ਭਗਵੰਤ ਮਾਨ, ਮੈਂ ਕਈ ਵਾਰੀ ਬੋਲ ਚੁੱਕਿਆ, ਇਹ ਕਹਿੰਦਾ ਸੀ ਡਲਾ ਤੋਂ ਡਲਾ ਹੋਤਾ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ। ਜਦੋਂ ਤੁਸੀਂ ਲੋਕਾਂ ਨੂੰ ਬੇਤਹਾਸ਼ਾ ਤੰਗ ਕਰੋਗੇ, ਉਹਨਾਂ ਤੇ ਤਸ਼ੱਦਦ ਕਰੋਗੇ, ਤਾਂ ਫਿਰ ਭਾਈ 27 ਚ ਡਲੇ ਚੱਲ ਜਾਣੇ ਆ, ਫਿਰ ਆਪਦੇ ਆਪ ਨੂੰ ਬਚਾ ਕੇ ਆਇਓ।
ਜੀ ਮਹਿਮਾ ਜੀ, ਆਹ ਗੋਰੇ ਮੱਤੇ ਤੇ ਇੰਨੀ ਕੁੱਟ ਪਈ ਹੈ, ਉਹਦੇ ਕੁੱਟ ਪੈਣ ਦਾ ਕਾਰਨ ਕੀ ਹੈ? ਉਹਨੇ ਐਡਾ ਕੀ ਕ੍ਰਾਈਮ ਕਰਤਾ ਸੀ ਜਿਹੜੀ ਪੁਲਿਸ ਉਹਨੂੰ ਕੁੱਟ ਰਹੀ ਸੀ ਜਾਂ ਕੁਝ ਮਨਾ ਰਹੀ ਸੀ ਜਿਹੜਾ ਮੰਨਦਾ ਨਹੀਂ ਸੀ ਗੋਰਾ ਮੱਤਾ?
ਮੈਂ ਫਿਰ ਕਹਿਣਾ ਜੀ, ਸਾਡੇ ਦੇਸ਼ ਦੀ ਜਿਹੜੀ ਸੱਤਾ ਹੈ ਨਾ, ਉਹ ਉਸ ਸੱਤਾ ਦੇ ਅਧੀਨ ਰਹਿਣਾ, ਰਹਿ ਕੇ ਜਿਹੜਾ ਤਾਂ ਚੱਲਦਾ ਉਹਦੇ ਨਾਲ ਘਿਓ ਖਿਚੜੀ ਹੋ ਕੇ ਉਹਨੂੰ ਉਹ ਚੱਕ ਕੇ ਰੱਖਦੇ ਆ। ਗੋਰੇ ਮੱਤੇ ਦਾ ਗੁਨਾਹ ਇਹੀ ਕਿ ਮਜ਼ਦੂਰਾਂ ਦੀ ਗੱਲ ਕਰਦਾ, ਕਿਸਾਨਾਂ ਦਾ ਹਮਾਇਤੀ ਆ, ਉਹ ਦਲਿਤ ਹੈ, ਉਹ ਸਿੱਖ ਹੈ, ਉਹ ਪੰਜਾਬੀ ਹੈ। ਇਹ ਗੁਨਾਹ ਆ। ਔਰ ਇਸ ਗੁਨਾਹ ਦਾ ਉਹਨੂੰ ਇਹ ਦੱਸਣ ਲਈ ਕਿ ਤੂੰ ਸਾਡੇ ਭਾਈ ਸੱਤਾ ਦੇ ਖਿਲਾਫ ਕਿਵੇਂ ਬੋਲ ਰਹਾ, ਸਾਡੇ ਐਸਡੀਐਮ ਦੇ ਖਿਲਾਫ ਕਿਵੇਂ ਬੋਲ ਲਵੇਂ, ਜਿੰਨਾ ਮਰਜ਼ੀ ਧਾਂਦਲੀ ਕਰੇ, ਸਾਡੇ ਡੀਐਸਪੀ ਦੇ ਖਿਲਾਫ ਕਿਵੇਂ ਬੋਲ ਲਵੇ, ਸਾਡੇ MLA ਦੇ ਖਿਲਾਫ, ਜਿਹੜਾ ਸ਼ੁਰੂ ਤੋਂ ਜ਼ਗੀਰਦਾਰੀ ਸਿਸਟਮ ਚੱਲਦਾ ਸਾਡੇ ਮੁਲਕ ਦੇ ਵਿੱਚ ਕਿ ਤਗੜਿਆਂ ਦਾ ਜ਼ੋਰ ਚੱਲਦਾ ਹੈ। ਸੋ ਉਹ ਜਿਹੜਾ ਗੋਰਾ ਮੱਤਾ, ਉਹ ਭਾਈ ਲਾਲੋ ਦੇ ਵਾਰਸ ਆ, ਉਹਨਾਂ ਦੀ ਕਿਰਤੀਆਂ ਦਾ ਵਾਰਸ ਆ, ਉਹ ਕਿਰਤੀਆਂ ਦੇ ਲਈ ਬੋਲਦਾ। ਤੇ ਇਹ ਜਿਹੜੇ ਮਲਕ ਭਾਗੂਆਂ ਦੀ ਸੱਤਾ ਹੈ, ਇਹ ਕਦੇ ਬਰਦਾਸ਼ਤ ਨਹੀਂ ਕਰਦੀ। ਇਸ ਕਰਕੇ ਗੋਰੇ ਨੂੰ ਉਹਨਾਂ ਨੇ ਸਬਕ ਸਿਖਾਉਣ ਦੀ ਨੀਅਤ ਨਾਲ, ਇਹ ਇਕੱਲਾ ਗੋਰੇ ਦਾ ਮਸਲਾ ਨਹੀਂ, ਇਹ ਸਾਡੇ ਸਾਰਿਆਂ ਲਈ ਸਵਾਲ ਹੈ ਕਿ ਸਾਨੂੰ ਸਬਕ ਸਿਖਾਉਣ ਦੀ ਨੀਅਤ ਨਾਲ ਉਹਨਾਂ ਨੇ ਸਾਡੇ ਇਸ ਆਗੂ ਦੇ ਉੱਤੇ ਜ਼ਬਰ ਕੀਤਾ।
ਇੱਕ ਗੱਲ ਚੱਲਦੀ ਸੀ, ਕਹਿੰਦੇ ਵੀ ਗੋਰੇ ਅੰਗਰੇਜ਼ ਚਲੇ ਗਏ, ਕਾਲੇ ਅੰਗਰੇਜ਼ ਆ ਗਏ, ਕੀ ਗੱਲ ਸੱਚ ਹੋ ਗਈ ਫਿਰ?
ਦੇਖੋ, ਇਹ ਤਾਂ ਗੱਲ ਸਪਸ਼ਟ ਹੀ ਹੈ ਜੀ, ਸਿਰਫ ਸੱਤਾ ਬਦਲੀ ਹੈ, ਗੋਰੇ ਪਿੱਛੇ ਹੋ ਗਏ, ਇਹਨਾਂ ਨੂੰ ਅੱਗੇ ਬਿਠਾ ਕੇ ਅੰਗਰੇਜ਼ ਕਾਨੂੰਨ ਤੇ ਉਹੀ ਚੱਲੀ ਜਾਂਦੇ ਆ। ਉਦੋਂ ਵੀ ਜਿਹੜਾ ਅੰਗਰੇਜ਼ਾਂ ਦੇ ਖਿਲਾਫ ਬੋਲਦਾ ਸੀ ਥਾਣਾ ਚੜ੍ਹ ਕੇ ਆਉਂਦਾ ਸੀ, ਅੱਜ ਵੀ ਜਿਹੜਾ MLA ਦੇ ਖਿਲਾਫ ਬੋਲਦਾ। ਅਸੀਂ ਇੱਕ ਡੈਮੋਕ੍ਰੈਟਿਕ ਦੇਸ਼ 'ਚ ਰਹਿ ਰਹੇ ਹਾਂ, ਜਿਹੜੇ ਡੈਮੋਕ੍ਰੈਟਿਕ ਦੇਸ਼ ਨੂੰ ਜਿਹੜਾ ਇੱਕ ਰਾਸ਼ਟਰ ਬਣਾਉਣ ਦੀ ਨੇ ਗੱਲਾਂ ਕਰਦੇ ਨੇ, ਤਾਨਾਸ਼ਾਹ ਵੱਲ ਲੈ ਕੇ ਜਾ ਰਹੇ ਨੇ, ਤਾਂ ਸਾਨੂੰ ਹਜੇ ਤੱਕ ਤਾਂ ਸੰਵਿਧਾਨ ਇਹ ਰਾਈਟ ਦਿੰਦਾ ਵੀ ਅਸੀਂ ਆਪਦੀ ਚੁਣੀ ਹੋਏ ਨੁਮਾਇੰਦੇ ਦੀ ਜਾਂ ਸਰਕਾਰ ਦੀ ਆਲੋਚਨਾ ਕਰ ਸਕੀਏ। ਤਾਂ ਜੇ ਇੱਕ ਆਗੂ ਆਲੋਚਨਾ ਕਰਦਾ ਹੈ, ਤਾਂ ਅਜੇ ਵੀ ਉਹੀ ਅੰਗਰੇਜ਼ਾਂ ਵਾਂਗੂ ਜਿਹੜਾ ਦੰਡ ਦੀ ਨੀਤੀ ਨਾਲ ਚੱਲਿਆ ਜਾ ਰਿਹਾ, ਤਾਂ ਫਿਰ ਬਦਲਿਆ ਕੁਝ ਨਹੀਂ, ਫਿਰ ਚਿਹਰੇ ਬਦਲੇ ਆ, ਚਿਹਰਿਆਂ ਦੇ ਨਾਲ ਸਿਸਟਮ ਨਹੀਂ ਬਦਲਿਆ। ਸਿਸਟਮ ਬਦਲਣ ਲਈ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ।
ਜੀ, ਗੁਰਦੀਪ ਬਿੰਦਾ ਵੀ ਸਾਡੇ ਨਾਲ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕਿਵੇਂ ਦੇਖੋ ਜਿਹੜਾ ਗੋਰੇ ਤੇ ਅਤਿਆਚਾਰ ਹੋਇਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੋਰੇ ਤੇ ਜੋ ਅਤਿਆਚਾਰ ਹੋਇਆ, ਮੈਨੂੰ ਲਫ਼ਜ਼ ਨਹੀਂ ਲੱਭ ਰਹੇ ਜਿਹਦੇ ਨਾਲ ਮੈਂ ਤੁਹਾਨੂੰ ਸਾਂਝਾ ਕਰ ਸਕਾਂ। ਜਿਹਨੂੰ ਆਪਾਂ ਦੇਸ਼ ਦੀ ਆਜ਼ਾਦੀ 75 ਸਾਲਾਂ ਤੋਂ ਜੋ ਕੁਝ ਹੋ ਰਿਹਾ, ਜੋ ਮਾਨਸਿਕਤਾ ਪੁਲਿਸ ਦੀ ਤੇ ਜੋ MLA ਦੀ ਹੈ, ਉਹਨੂੰ ਕਿਹੜੇ ਲਫ਼ਜ਼ਾਂ 'ਚ ਨਿੰਦਿਆ ਕਰੀਏ ਬਿਨਾਂ ਕਿਸੇ ਕਾਰਨ ਤੋਂ। ਤੁਸੀਂ ਸਾਰੇ ਇੱਕ ਸੁਚੇਤ ਵਰਗ ਹੋ, ਪੱਤਰਕਾਰ ਭਾਈਚਾਰਾ ਹਮੇਸ਼ਾ ਹੀ ਸੁਚੇਤ ਵਰਗ ਹੁੰਦਾ ਹੈ। ਉਹਦਾ ਕਸੂਰ ਆ ਦੱਸਣ ਇੱਥੇ ਆ ਕੇ ਵੀ ਉਹਨੇ ਕੋਈ ਠੱਗੀ ਕੀਤੀ, ਚੋਰੀ ਕੀਤੀ, ਕੀ ਬਣਾਉਂਦੇ ਸੀ, ਸਿਰਫ ਇਸ ਲਈ ਕਿ ਤੁਸੀਂ ਧਰਨਾ ਕਹਿਣਾ ਤੇ ਫਿਰ ਜਮਹੂਰੀਅਤ ਹੈ ਕਿੱਥੇ? ਇਹ ਜਮਹੂਰੀਅਤ ਨਾਂ ਦੀ, ਅਦਾਲਤਾਂ ਦੇ ਨਾਂ ਦੀ ਚੀਜ਼ ਰਹਿ ਕਿੱਥੇ ਗਈ? ਇਹਦੇ ਹਾਲਾਤ ਕਿੱਧਰ ਨੂੰ ਜਾਣਗੇ? ਇਹ ਇਹਨਾਂ ਨੂੰ ਸੋਚਣਾ ਚਾਹੀਦਾ ਹੈ। ਮੈਂ ਸਮਝਦਾ ਕਿ ਇਹਨਾਂ ਦੇ ਬੁੱਧੀ ਭ੍ਰਿਸ਼ਟ ਹੋ ਗਈ।
ਇਹ ਲੱਗਦਾ ਕਿਤੇ ਨਾ ਕਿਤੇ 84 ਵਾਲਾ ਮਾਹੌਲ ਫੇਰ ਸਿਸਟਮ ਜਾ ਰਿਹਾ।
ਮੈਨੂੰ ਇਹ ਲੱਗਦਾ ਵੀ ਜਿਸ ਹਿਸਾਬ ਨਾਲ ਸਰਕਾਰ ਜਾਂ ਪੁਲਿਸ ਕਰ ਰਹੀ ਹੈ, ਜਾਣੇ ਜਾਂ ਅਣਜਾਣੇ, ਕਿਉਂਕਿ ਜਿਹੜੇ ਅਸੀਂ 84 ਵੇਖੀ ਹੈ, 84 ਦੇ ਵਿੱਚ ਮੁੱਖ ਕਾਰਨ ਜਿਹੜਾ ਕਤਲੇਆਮ ਦਾ ਹੋਇਆ, ਜਿਹਦੇ 'ਚ ਜੋ ਕੁਝ ਵਾਪਰਿਆ ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਅਕਾਲ ਤਖਤ ਸਾਹਿਬ ਢਾਏ, ਇੰਦਰਾ ਗਾਂਧੀ ਪ੍ਰਧਾਨ ਮੰਤਰੀ ਜੀ ਦੇ ਕਤਲ ਹੋਏ, ਜਿੱਥੇ ਪ੍ਰਧਾਨ ਮੰਤਰੀ, ਫੌਜਾਂ ਦੇ ਜਰਨੈਲ ਤੇ ਸਿੱਖਾਂ ਦੇ ਧਾਰਮਿਕ ਆਗੂ ਅਕਾਲ ਤਖਤ ਢਾਏ ਜਾਣ, ਉਹ ਸਧਾਰਨ ਘਟਨਾਵਾਂ ਨਹੀਂ ਹੁਕਮਰਾਨਾਂ ਨੂੰ ਸੰਵੇਦਨਸ਼ੀਲ ਨਹੀਂ, ਪਤਾ ਨਹੀਂ ਕੋਈ ਦੇਸ਼ ਦੀ ਕਿਸਮਤ ਦੇ ਫਰਕ ਹੈ।
ਜੀ।
ਕਿਸੇ ਘਟਨਾ ਕਿਤੇ ਕੋਈ ਵਾਪਰ ਜੇ ਮਾੜੀ ਤੇ ਸਾਨੂੰ ਉਹਦੇ ਕਾਰਨਾਂ ਦੇ, ਉਹਦੇ ਨਤੀਜਿਆਂ ਤੇ ਭਵਿੱਖ ਬਾਰੇ ਉਹ ਤੋਂ ਸਬਕ ਲੈਣ ਦੀ ਲੋੜ ਹੈ।
ਜੀ ਸਰ, ਜਦੋਂ ਗੋਰੇ ਮੱਤੇ ਦੀ ਇੰਟਰਵਿਊ ਆਉਂਦੀ ਹੈ, ਮੇਰੇ ਨਾਲ ਤਸ਼ੱਦਦ ਹੋਇਆ, ਉਦੋਂ ਬਾਅਦ ਆਮ ਲੋਕ ਵੀ ਇਹ ਪੁੱਛਦੇ ਸੀ ਵੀ ਗੋਰੇ ਤੋਂ ਇਹਨਾਂ ਨੂੰ ਡਰ ਕੀ ਲੱਗਿਆ? ਕਿ ਤੁਹਾਨੂੰ ਲੱਗਦਾ ਵੀ ਗੋਰੇ ਤੋਂ ਅਜਿਹਾ ਕਿਹੜਾ ਡਰ ਸੀ ਜਿਹੜਾ ਇਹਨਾਂ ਨੇ ਆਹ ਕੰਮ ਕੀਤਾ?
ਮੈਨੂੰ ਤਾਂ ਲੱਗਦਾ ਵੀ DSP ਦੇ, CI inspector ਦੇ ਤੇ ਅੱਜ ਥਾਣੇਦਾਰ ਲਾ ਲਓ ਜਾਂ MLA, ਇਹਨਾਂ ਦੇ ਦਿਮਾਗ 'ਚ ਫਰਕ ਹੈ। ਇਹਨਾਂ ਦੇ ਦਿਮਾਗ 'ਚ ਫਰਕ ਹੀ ਪਿਆ ਹੈ। ਸਾਡਾ ਡਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਕੋਈ। ਅੱਜ ਤੀਕ ਉਹਦੀ ਉਮਰ ਮੈਨੂੰ ਲੱਗਦਾ ਵੀ 40 ਸਾਲ ਦੇ ਲਗਭਗ। ਤੁਸੀਂ ਸਾਰੇ ਇਸ ਇਲਾਕੇ ਦੇ ਰਹਿਣ ਵਾਲੇ ਹੋ। ਐਜੀਟੇਸ਼ਨ ਜਾਂ ਕਿਸੇ ਆਵਾਜ਼ ਉਠਾਉਣੀ, ਜੇ ਇਹ ਜਮਹੂਰੀਅਤ 'ਚ ਇਹ ਹੈ ਨਹੀਂ ਤੇ ਫਿਰ ਸਾਡਾ ਥਾਂ ਕਿੱਥੇ ਹੈ? ਜਮਹੂਰੀਅਤ ਦਾ ਨਾਂ ਕਿੱਥੇ ਹੈ? ਕੋਈ ਬੰਦਾ ਇਹ ਦੱਸੋ ਵੀ ਉਹਨੇ ਕਿਸੇ ਤੋਂ ਪੈਸੇ ਲਏ, ਠੱਗੀ ਮਾਰੀ, ਕੋਈ ਚੋਰੀ ਕੀਤੀ, ਕੋਈ ਬਲਾਤਕਾਰ ਕੀਤਾ। ਜੇ ਕਿਸੇ ਬਲਾਤਕਾਰ ਕਰਨ ਵਾਲਿਆਂ ਦੇ ਵਿਰੁੱਧ ਬੋਲਦਾ ਹੈ ਤੇ ਇਹਦਾ ਮਤਲਬ ਵੀ ਆਪਦੇ ਘੋਟੇ ਲਾ ਦਿਓ, ਇੱਟਾਂ ਬੰਨ੍ਹ ਕੇ ਪੁੱਠਾ ਟੰਗ ਦਿਓ, ਉਹਦੀਆਂ ਲੱਤਾਂ ਪਾੜ ਦਿਓ। ਇਹ ਅਜਿਹੇ ਹਾਲਾਤ ਬਰਦਾਸ਼ਤ ਕਰਨ ਯੋਗ ਨਹੀਂ।
ਤੁਹਾਡੇ ਵੱਲੋਂ ਹੁਣ ਕੀ ਅਪਡੇਟ ਕੀਤੀ ਜਾ ਰਹੀ ਹੈ ਜਥੇਬੰਦੀ ਵੱਲੋਂ?
ਜਿਹੜੀ ਸਾਡੇ ਵੱਲੋਂ ਅਸੀਂ ਇੱਕ ਗੱਲ ਕਹਿਣੀ ਚਾਹੁੰਦੇ, ਵੇਖੋ ਫੈਸਲਾ ਜਿਹੜਾ ਕਰਨਾ ਹੈ, ਜਿਵੇਂ ਹੁਣ ਭਾਰਤੀ ਕਿਸਾਨ ਯੂਨੀਅਨ ਦੇ ਸਿਆਣੇ ਆਗੂ ਹੈ ਮਹਿਮਾ ਸਿੰਘ ਹੋਰੀ, ਇਹ ਬੋਲ ਕੇ ਗਏ, ਅਸੀਂ ਕਰਾਂਗੇ ਸਾਂਝੇ ਤੌਰ 'ਤੇ। ਇੱਕ ਗੱਲ ਤੁਹਾਡੇ ਰਾਹੀਂ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਲੋਕਾਂ ਨੂੰ ਵੀ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਅਸੀਂ ਇਹਨੂੰ ਇੱਕ ਚੈਲੰਜ ਸਮਝ ਕੇ, ਇੱਕ ਇਨਸਾਫ ਦੀ ਗੱਲ ਹੈ, ਗੋਰੇ ਮੱਥੇ ਦੀ ਨਹੀਂ। ਜੇ ਇਸ ਤਰ੍ਹਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਤੇ ਇਹ ਕਿੱਧਰ ਨੂੰ ਗੱਲ ਜਾਣੀ ਹੈ, ਉਹਨੂੰ ਰੋਕਣ ਲਈ ਕੋਈ ਸ਼ਾਂਤਮਈ ਡੈਮੋਕ੍ਰੈਟਿਕ ਮੂਵਮੈਂਟਾਂ ਦਾ ਥਾਂ ਇਸ ਦੇਸ਼ 'ਚ ਬਚਿਆ ਰਹੇ, ਉਹਦੇ ਲਈ ਅਸੀਂ ਕੋਈ ਕਸਰ ਲੜਾਈ ਦੀ ਨਹੀਂ ਛੱਡਾਂਗੇ। ਤੇ ਘਰ ਘਰ ਨੂੰ, ਖਾਸ ਕਰਕੇ ਜੈਤੋ ਤੇ ਦੇਸ਼ ਲੈਵਲ ਤੇ ਅਸੀਂ ਆਪਣੇ ਤੌਰ ਤੇ ਜਿਹੜਾ ਸਾਡਾ ਕੌਮੀ ਇਨਸਾਫ ਮੋਰਚਾ ਲੱਗਿਆ, ਉਹਦੇ ਵੱਲੋਂ ਸਾਨੂੰ ਕੁਝ ਦਿਨਾਂ 'ਚ ਕੁਝ ਅਫਸਰਾਂ ਦੇ ਸੁਨੇਹੇ ਆਏ ਆ, ਅਸੀਂ ਸ਼ਾਇਦ ਸਰਕਾਰ ਨਾਲ ਮੀਟਿੰਗ ਹੋਵੇ, ਉਹਦੇ ਵਿੱਚ ਵੀ ਅਸੀਂ ਇਹ ਮਸਲਾ ਉਠਾਵਾਂਗੇ।
ਜਿਹੜੇ ਗੋਰੇ ਮੱਤੇ ਤੁਹਾਨੂੰ ਗੱਲਬਾਤ ਕਹੀ ਹੈ, ਉਹਦੇ ਵਿੱਚ ਤੁਹਾਨੂੰ ਕਿੰਨੀ ਕੁ ਸੱਚਾਈ ਲੱਗਦੀ ਹੈ?
100% ਸੱਚਾਈ ਹੈ ਜੀ, ਇਸ 'ਚ ਝੂਠ ਕੀ ਹੈ? ਤੁਸੀਂ ਵੇਖੋ, ਕੋਈ ਬੰਦਾ ਇਹਦਾ ਉਹ ਪੁਲਿਸ ਹੀ ਆ ਕੇ ਕਹਿ ਦੇਵੇ ਅਸੀਂ ਨਹੀਂ ਕੀਤਾ ਜੀ, ਕੁਝ ਤਾਂ ਕਹੇ ਨਾ ਕੋਈ। ਇਹ 'ਚ ਉਹਦੀਆਂ ਲੱਤਾਂ ਵੇਖੋ ਤੁਸੀਂ, ਅਜੇ ਵੀ ਉਹਦੇ ਜਿਹੜੇ ਜੋੜ ਆ ਹੱਲੇ ਵੇ, ਉਹਦੇ ਜੋੜ ਹੱਲੇ। ਇਹ 'ਚ ਝੂਠ ਵਾਲੀ ਤਾਂ ਕੋਈ ਗੱਲ ਹੀ ਨਹੀਂ। ਕੋਈ ਕਿਸੇ ਪੁਲਿਸ ਨੇ, ਪ੍ਰਸ਼ਾਸਨ ਨੇ ਇਹ ਕਿਹਾ ਵੀ ਇਹ ਅਸੀਂ ਨਹੀਂ ਕੀਤਾ ਜੀ।
ਜੀ
ਜੀ, ਇਹ ਗੱਲਾਂ ਬਰਦਾਸ਼ਤ ਨਹੀਂ ਯੋਗ।
ਧੰਨਵਾਦ।